ਸਤਿ ਸ਼੍ਰੀ ਅਕਾਲ ਜੀ, ਮੈਂ ਜਸਵੀਰ ਸਿੰਘ, Think Abroad visa consultant Rajpura ਤੋਂ। ਅ, ਬਹੁਤ ਸਾਰੇ ਸਟੂਡੈਂਟ ਦੀ ਕਾਲ ਆ ਰਹੀ ਸੀਗੀ, ਐਸਐਮਐਸ ਆ ਰਹੇ ਸੀਗੇ ਕਿ ਕੈਨੇਡਾ ਨੂੰ ਲੈ ਕੇ ਕਿ ਕੈਨੇਡਾ ਦੇ ਵੀਜ਼ਾ ਬੰਦ ਹੋ ਗਏ ਨੇ ਜਾਂ ਸਪਾਊਸ ਬੰਦ ਹੋ ਗਿਆ, ਤੇ ਉਹਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਸੀਗਾ ਤਾਂ ਕਿ ਜਿਹੜੀ ਡਿਟੇਲ ਵਿੱਚ ਜਾਣਕਾਰੀ ਅਸੀਂ ਤੁਹਾਨੂੰ ਦੇ ਸਕੀਏ ਤੇ ਜਿਹੜੀ ਅਫਵਾਹਾਂ ਨੇ ਬਹੁਤ ਜ਼ਿਆਦਾ, ਉਹਦੇ ਵਿੱਚ ਜ਼ਿਆਦਾ ਪੈਣ ਦੀ ਲੋੜ ਨਹੀਂ ਆ। ਤੇ ਅਸੀਂ ਜ਼ਿਆਦਾ ਦੇਰ ਕਰਦੇ ਨਾ ਹੋਏ ਵੀਡੀਓ 'ਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਕੈਨੇਡਾ ਦਾ ਜਿਹੜਾ ਇਹ ਵੀਜ਼ਾ ਕੁਝ ਵੀ ਬੰਦ ਨਹੀਂ ਹੋ ਰਿਹਾ। ਥੋੜੇ ਜਿਹੇ ਮਾਈਨਰ ਚੇਂਜਸ ਆਏ ਨੇ ਸਟੂਡੈਂਟ ਵੀਜ਼ਾ ਨੂੰ ਲੈ ਕੇ। ਪਲੱਸ ਟੂ ਤੋਂ ਬਾਅਦ ਜਿਹੜੇ ਬੱਚੇ ਜਾਣਾ ਚਾਹੁੰਦੇ ਨੇ, ਉਹ ਹੁਣ ਵੀ ਜਾ ਸਕਦੇ ਨੇ। ਜਿਹੜੇ ਪਲੱਸ ਟੂ ਤੋਂ ਬਾਅਦ ਬੱਚਿਆਂ ਦਾ ਵਰਕ ਪਰਮਿਟ ਲੱਗ ਜਾਂਦਾ ਸੀ, ਉਹ ਹੁਣ ਵੀ ਲੱਗੂਗਾ, ਕਿਉਂਕਿ ਬਹੁਤ ਸਾਰਾ ਮਾਰਕੀਟ 'ਚ ਰੌਲਾ ਹੈ ਕਿ ਪਲੱਸ ਟੂ ਤੋਂ ਬਾਅਦ ਹੁਣ ਵਰਕ ਪਰਮਿਟ ਨਹੀਂ ਲੱਗੂਗਾ। ਇਸ ਤਰ੍ਹਾਂ ਦੀ ਕੁਛ ਗੱਲ ਨਹੀਂ ਹੈ। ਪਲੱਸ ਟੂ ਤੋਂ ਬਾਅਦ ਜਿਹੜੇ ਬੱਚੇ ਦੋ ਸਾਲ ਦਾ ਡਿਪਲੋਮਾ ਲੈ ਕੇ ਜਾਣਗੇ, ਉਹਨਾਂ ਨੂੰ ਪੋਸਟ ਸਟੱਡੀ ਤਿੰਨ ਸਾਲ ਦਾ ਵਰਕ ਰਾਈਟ ਮਿਲੂਗਾ। ਪਰ ਜਿਹੜੇ ਸਟੂਡੈਂਟ ਦੇ ਦੌਰਾਨ ਡਿਪਲੋਮਾ ਦੇ ਕਰ ਰਹੇ ਸੀਗੇ, ਪਲੱਸ ਟੂ ਤੋਂ ਬਾਅਦ ਜਿਹੜੇ ਬੱਚੇ ਜਾਂਦੇ ਸੀ, ਆਪਣੇ ਸਪਾਊਸ ਨੂੰ ਬੁਲਾ ਲੈਂਦੇ ਸੀਗੇ, ਉਹਦੇ ਵਿੱਚ ਥੋੜਾ ਜਿਹਾ ਹੈਗਾ ਕਿ ਜਿੰਨੀ ਦੇਰ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਦਾ, ਉਨੀ ਦੇਰ ਉਹ ਆਪਣੇ ਸਪਾਊਸ ਨੂੰ ਨਹੀਂ ਬੁਲਾ ਸਕਦੇ। ਬਟ ਉਹਨਾਂ ਨੂੰ ਜਦੋਂ ਵਰਕ ਪਰਮਿਟ ਮਿਲ ਗਿਆ, ਉਸ ਤੋਂ ਬਾਅਦ ਉਹ ਆਪਣੇ ਸਪਾਊਸ ਨੂੰ ਵੀ ਬੁਲਾ ਸਕਦੇ ਆ। ਤੇ ਇਸ ਤਰ੍ਹਾਂ ਦੀ ਥੋੜੀ ਜਿਹੀਆਂ ਅਫਵਾਹਾਂ ਸੀਗੀਆਂ, ਉਹਨਾਂ ਨੂੰ ਮੈਂ ਇਹ ਕਲੀਅਰ ਕਰ ਰਿਹਾ ਸੀ। ਦੂਜਾ ਜਿਹੜਾ ਹੈ, ਬੈਚਲਰ ਤੋਂ ਬਾਅਦ ਉਹ ਸਪਾਊਸ ਵੀਜ਼ਾ ਤੇ ਜਾ ਸਕਦੇ ਆ, ਉਹ ਸੇਮ ਉਹ ਸਟੱਡੀ ਦੇ ਦੌਰਾਨ ਵੀ ਆਪਣੇ ਸਪਾਊਸ ਨੂੰ ਬੁਲਾ ਸਕਦੇ ਆ। ਤੇ ਉਹਦੇ ਵਿੱਚ ਇੱਕ ਜਿਹੜਾ ਹੋਰ ਹੈਗਾ ਕਿ ਜਿਹੜੇ ਲਾਸਟ ਈਅਰ ਸਟੱਡੀ ਵੀਜ਼ਾ ਦਿੱਤੇ ਸੀ ਕੈਨੇਡਾ ਨੇ, ਉਹਦੇ ਚੋਂ ਪੈਂਤੀ ਪਰਸੈਂਟ ਦਾ ਕੈਪ ਲੱਗਿਆ ਹੈ ਤੇ ਪੈਂਤੀ ਪਰਸੈਂਟ ਲਾਸਟ ਈਅਰ ਤੋਂ ਘੱਟ ਵੀਜ਼ੇ ਇੱਥੇ ਦਿੱਤੇ ਜਾਣਗੇ, because ਉੱਥੇ ਇਲੈਕਸ਼ਨ ਹੈ, ਲੋਕਲ ਉੱਥੇ ਦੀ ਜਿਹੜੀ ਪਬਲਿਕ ਹੈ, ਉਹਨੂੰ ਉਹਨੂੰ ਦੇਖਦੇ ਹੋਏ ਉੱਥੇ ਦੀ ਗਵਰਨਮੈਂਟ ਨੇ ਇਹ ਕੀਤਾ ਹੈਗਾ। ਤੇ ਇਹਦੇ ਵਿੱਚ ਜ਼ਿਆਦਾ ਤੁਹਾਨੂੰ ਹੋਰ ਅਫਵਾਹਾਂ ਦੀ ਫੈਲਣ ਦੀ ਲੋੜ ਨਹੀਂ। ਕੈਨੇਡਾ ਦਾ ਵੀਜ਼ਾ ਸੇਮ ਉਸੇ ਤਰੀਕੇ ਨਾਲ ਚੱਲੂਗਾ ਜਿਵੇਂ ਪਹਿਲਾਂ ਚੱਲਦਾ ਸੀ। Thank you.